ਦਾ ਧੰਨਵਾਦ ਕੀਤਾ ਜਾਂਦਾ ਹੈ, ਜੋ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਈਆਂ ਹਨ। ਹੁਣ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਪਤਸਰ ਸਾਹਿਬ ਹੈ। ਇਹ ਪਿੰਡ ਛੱਤਿਆਣੇ ਦੀ ਜੂਹ ਵਿੱਚ ਪੈਂਦਾ ਹੈ। ਇਸ ਦਾ ਇਤਿਹਾਸ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਕਤਸਰ ਸਾਹਿਬ ਦੀ ਜੰਗ ਜਿੱਤ ਕੇ ਉਸ ਤੋਂ ਬਾਅਦ ਪਿੰਡ ਰੁਪਾਣਾ ਭੁੰਦੜ ਹੁੰਦੇ ਹੋਏ ਇਸ ਜਗ੍ਹਾ ਤੇ ਆਏ ਸਨ। ਤਾਂ ਰਾਹ ਵਿੱਚ ਜਦੋਂ ਮਹਾਰਾਜ ਜੀ ਰੁਪਾਣੇ ਤੋਂ ਚੱਲਦੇ ਹੋਏ ਇੱਧਰ ਆ ਰਹੇ ਸਨ, ਤਾਂ ਉਹ ਤਲਵੰਡੀ ਸਾਬੋ ਜਾ ਰਹੇ ਸਨ। ਤਾਂ ਕੁਝ ਸਿੰਘ ਗੁਰੂ ਜੀ ਨੇ ਤਨਖਾਹਾਂ ਤੇ ਰੱਖੇ ਹੋਏ ਸਨ, ਜਿਨ੍ਹਾਂ ਵਿੱਚ ਘੋੜਸਵਾਰ ਤੇ ਪੈਦਲ ਵੀ ਸਨ। ਤਾਂ ਉਹਨਾਂ ਨੇ ਰਾਹ ਵਿੱਚ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡੀਆਂ ਤਨਖਾਹਾਂ ਬਣਦੀਆਂ ਹਨ, ਸਾਨੂੰ ਬਹੁਤ ਲੋੜ ਹੈ। ਉਸ ਵੇਲੇ ਕਾਲ ਵੀ ਪਿਆ ਹੋਇਆ ਸੀ, ਇਸ ਕਰਕੇ ਸਿੰਘਾਂ ਨੂੰ ਮਾਇਆ ਦੀ ਬਹੁਤ ਲੋੜ ਸੀ। ਤਾਂ ਉਹਨਾਂ ਨੇ ਬੇਨਤੀ ਕੀਤੀ, ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਤਲਵੰਡੀ ਸਾਬੋ ਜਾ ਕੇ ਤੁਹਾਨੂੰ ਤੁਹਾਡੀਆਂ ਤਨਖਾਹਾਂ ਦੇ ਦਿਆਂਗੇ। ਪਰ ਸਿੰਘ ਨਾ ਮੰਨੇ। ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਕਿਰਪਾ ਕਰੋ, ਸਾਡੀਆਂ ਤਨਖਾਹਾਂ ਹੁਣੇ ਹੀ ਦਿਓ। ਤਾਂ ਗੁਰੂ ਜੀ ਇਸ ਥਾਂ ਤੋਂ ਥੋੜ੍ਹਾ ਜਿਹਾ ਪਿੱਛੇ ਸਨ ਤੇ ਉਹਨਾਂ ਨੇ ਸਿੰਘਾਂ ਨੂੰ ਕਿਹਾ ਕਿ ਚਲੋ ਅਸੀਂ ਥੋੜ੍ਹਾ ਜਿਹਾ ਅੱਗੇ ਜਾ ਕੇ ਰੁਕਦੇ ਹਾਂ, ਤੁਸੀਂ ਉੱਥੇ ਆ ਜਾਓ। ਤਾਂ ਗੁਰੂ ਮਹਾਰਾਜ ਜੀ ਇਸ ਥਾਂ ਤੇ ਆਏ। ਇੱਥੇ ਇੱਧਰ ਸਰੋਵਰ ਦੇ ਪਾਸੇ ਵਣ ਹੈ, ਉੱਥੇ ਘੋੜਾ ਬੰਨ੍ਹਿਆ ਤੇ ਗੁਰੂ ਜੀ ਬੈਠ ਗਏ ਤੇ ਜਿਹੜੇ ਨਾਲ ਸਿੰਘ ਸਨ ਉਹਨਾਂ ਨੇ ਤੰਬੂ ਲਾ ਲਏ। ਤਾਂ ਉਹਨੇ ਉਹ ਸਿੰਘ ਵੀ ਆ ਗਏ। ਤਾਂ ਗੁਰੂ ਜੀ ਨੇ ਪੁੱਛਿਆ, ਭਈ ਸਿੰਘੋ ਦੱਸੋ ਤੁਹਾਡੀ ਕੀ ਬੇਨਤੀ ਹੈ? ਤਾਂ ਉਹਨਾਂ ਨੇ ਤਿੰਨ ਬੇਨਤੀਆਂ ਕੀਤੀਆਂ ਕਿ ਮਹਾਰਾਜ ਜੀ, ਪਹਿਲਾਂ ਤਾਂ ਇੱਥੇ ਮੀਂਹ ਨਹੀਂ ਪਿਆ, ਮੀਂਹ ਪਵਾ ਦਿਓ। ਦੂਜਾ ਮਾਲਵੇ ਦਾ ਕਾਲ ਕੱਢ ਦਿਓ ਤੇ ਤੀਜੀ ਬੇਨਤੀ ਹੈ ਕਿ ਸਾਡੀਆਂ ਤਨਖਾਹਾਂ ਦੇ ਦਿਓ। ਤਾਂ ਗੁਰੂ ਜੀ ਨੇ ਉਸੇ ਵੇਲੇ ਤੀਰ ਛੱਡਿਆ, ਤਾਂ ਉਸੇ ਵੇਲੇ ਹੀ ਮੀਂਹ ਪੈਣ ਲੱਗ ਗਿਆ, ਗੜੇ ਵੀ ਨਾਲ ਪਏ। ਤਾਂ ਜਿਹੜੇ ਤੇ ਕਾਲ ਕੱਢਣ ਦਾ ਵੀ ਮਹਾਰਾਜ ਨੇ ਬਚਨ ਕਰਤਾ ਕਿ ਮਾਲਵੇ ਵਿੱਚ ਅੱਜ ਤੋਂ ਬਾਅਦ ਕਾਲ ਨਹੀਂ ਪਵੇਗਾ। ਤੇ ਤੀਜੀ ਬੇਨਤੀ ਹੁਣ ਮਾਇਆ ਦੀ ਰਹਿ ਗਈ। ਤਾਂ ਜੇ ਗੁਰੂ ਜੀ ਤੇ ਉਹ ਸਿੰਘ ਬੈਠੇ ਹੀ ਸਨ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਖੱਚਰਾਂ ਤੇ ਕੁਝ ਸਿੰਘ ਮੋਹਰਾਂ ਲੈ ਕੇ ਆ ਗਏ ਤੇ ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਅਸੀਂ ਬਹੁਤ ਚਿਰ ਤੋਂ ਤੁਰੇ ਹੋਏ ਹਾਂ, ਇਹ ਤੁਹਾਡੀ ਅਮਾਨਤ ਹੈ, ਦਸਵੰਧ ਕੱਢਿਆ ਹੋਇਆ ਹੈ ਤੇ ਹੋਰ ਵੀ ਸੰਗਤ ਦੀ ਮਾਇਆ ਹੈ, ਤੁਸੀਂ ਲੈ ਲਓ। ਤਾਂ ਗੁਰੂ ਜੀ ਨੇ ਉਹ ਸੇਵਾ ਭੇਟ ਕੀਤੀ। ਤਾਂ ਫਿਰ ਗੁਰੂ ਜੀ ਨੇ ਸਿੰਘਾਂ ਨੂੰ ਜਿਨ੍ਹਾਂ ਨੇ ਤਨਖਾਹਾਂ ਲੈਣੀਆਂ ਸਨ ਉਹਨਾਂ ਨੂੰ ਕਹਿਣ ਲੱਗੇ ਕਿ ਇੱਕ ਇੱਕ ਕਰਕੇ ਆਈ ਜਾਓ ਤੇ ਆਪਣੀਆਂ ਤਨਖਾਹਾਂ ਲਈ ਜਾਓ।
ਤਾਂ ਜਦੋਂ ਸਿੰਘ ਇੱਕ ਇੱਕ ਕਰਕੇ ਆਉਣ ਲੱਗੇ ਤਾਂ ਗੁਰੂ ਜੀ ਨੇ ਇਹ ਨਹੀਂ ਦੇਖਿਆ ਕਿ ਇਸ ਦੀ ਤਨਖਾਹ ਕਿੰਨੀ ਬਣਦੀ ਹੈ। ਤਾਂ ਉਹਨਾਂ ਨੇ ਖੁੱਲ੍ਹੇ ਗੱਫੇ ਵਰਤਾਏ, ਢਾਲਾਂ ਭਰ ਭਰ ਵੰਡਣ ਲੱਗ ਪਏ। ਜਦੋਂ ਸਾਰੇ ਸਿੰਘ ਮਾਇਆ ਲੈ ਹਟੇ ਤਾਂ ਉਹਨਾਂ ਦਾ ਸਰਦਾਰ ਸੀ ਭਾਈ ਦਾਨ ਸਿੰਘ, ਤਾਂ ਉਹ ਨਹੀਂ ਉੱਠਿਆ ਤੇ ਉਹ ਬੈਠਾ ਹੀ ਰਿਹਾ। ਤਾਂ ਗੁਰੂ ਜੀ ਨੇ ਵੇਖਿਆ ਕਿ ਸਾਰੇ ਸਿੰਘ ਹੋਰ ਤਾਂ ਤਨਖਾਹਾਂ ਲੈ ਗਏ ਹਨ, ਪਰ ਭਾਈ ਦਾਨ ਸਿੰਘ ਨਹੀਂ ਉੱਠਿਆ। ਤਾਂ ਗੁਰੂ ਜੀ ਨੇ ਆਪ ਆਵਾਜ਼ ਮਾਰੀ, ਭਾਈ ਦਾਨ ਸਿਆਂ, ਤੂੰ ਤਾਂ ਇਹਨਾਂ ਦਾ ਮੁਖੀ ਹੈ, ਤੇਰੀ ਤਾਂ ਤਨਖਾਹ ਬਹੁਤ ਬਣਦੀ ਹੈ, ਤੂੰ ਆ ਕੇ ਆਪਦੀ ਤਨਖਾਹ ਲੈ ਲਾ। ਤਾਂ ਭਾਈ ਦਾਨ ਸਿੰਘ ਉੱਠਿਆ ਤੇ ਗਲ ਵਿੱਚ ਪੱਲਾ ਪਾਇਆ ਤੇ ਬੇਨਤੀ ਕੀਤੀ ਕਿ ਮਹਾਰਾਜ ਜੀ, ਅਸੀਂ ਸਿੰਘ ਭੁੱਲੜ ਜੀਵ ਹਾਂ, ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਹਨ, ਤੁਸੀਂ ਬਖਸ਼ਣਹਾਰ ਹੋ, ਸਾਨੂੰ ਮਾਇਆ ਦੀ ਲੋੜ ਨਹੀਂ, ਸਾਨੂੰ ਤਾਂ ਤੁਹਾਡੀ ਸਿੱਖੀ ਦੀ ਲੋੜ ਹੈ, ਤੁਸੀਂ ਸਾਨੂੰ ਆਪਣੇ ਸਿੱਖ ਹੀ ਬਣਾਈ ਰੱਖੋ। ਤਾਂ ਗੁਰੂ ਜੀ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਬਚਨ ਕੀਤਾ ਕਿ ਜਿਵੇਂ ਭਾਈ ਮਹਾਂ ਸਿੰਘ ਨੇ ਮਾਝੇ ਦੀ ਸਿੱਖੀ ਰੱਖ ਲਈ ਹੈ, ਤੂੰ ਭਾਈ ਦਾਨ ਸਿੰਘ ਮਾਲਵੇ ਦੀ ਸਿੱਖੀ ਰੱਖ ਲਈ ਹੈ। ਗੁਰੂ ਜੀ ਨੇ ਇਸ ਸਥਾਨ ਤੇ ਜੋ ਮਾਇਆ ਬਚ ਗਈ ਸੀ ਉਹ ਇੱਥੇ ਹੀ ਦਬਵਾ ਦਿੱਤੀ ਤੇ ਆਪਣੇ ਮੁਖ ਤੋਂ ਇਸ ਸਥਾਨ ਦਾ ਨਾਮ ਸ੍ਰੀ ਗੁਪਤਸਰ ਸਾਹਿਬ ਰੱਖਿਆ, ਜੋ ਕਿ ਪਿੰਡ ਛੱਤੇਆਣਾ ਦੀ ਜੂਹ ਵਿੱਚ ਹੈ ਤੇ ਨਾਲ ਹੋਰ ਵੀ ਥੋੜ੍ਹੇ ਥੋੜ੍ਹੇ ਪਿੰਡ ਜਿਵੇਂ ਸਾਧ ਚੰਦ, ਭਲਾਈ ਆਣਾ, ਇਹ ਥੋੜ੍ਹੇ ਥੋੜ੍ਹੇ ਦੂਰ ਪੈਂਦੇ ਹਨ, ਲੱਗਦੇ ਹਨ, ਕੋਟ ਭਾਈ ਦੇ ਕੋਠੇ ਆ ਜਾਂਦੇ ਹਨ। ਇਹ ਵਿਚਾਲੇ ਪਿੰਡ ਹੈ। ਛੱਤੇਆਣੇ ਦੀ ਜੂਹ ਥੋੜ੍ਹੀ ਜਿਹੀ ਦੂਰ ਜਾ ਕੇ ਖਤਮ ਹੁੰਦੀ ਹੈ। ਤਾਂ ਇਸ ਤੋਂ ਤੇ ਗੁਰੂ ਜੀ ਫਿਰ ਇੱਥੇ 3-4 ਦਿਨ ਰਹੇ ਤੇ ਇੱਥੇ ਅੰਮ੍ਰਿਤ ਸੰਚਾਰ ਕੀਤਾ ਤੇ ਸਿੰਘਾਂ ਨੇ ਅੰਮ੍ਰਿਤ ਛਕਿਆ। ਤੇ ਇੱਥੇ ਸੈਯਦ ਫਕੀਰ ਦੀ ਪਿੱਛੇ ਜਗ੍ਹਾ ਹੈ, ਉਹ ਮੁਸਲਮਾਨ ਫਕੀਰ ਸੀ, ਉਹ ਵੀ ਪ੍ਰਭਾਵਿਤ ਹੋਇਆ ਗੁਰੂ ਜੀ ਤੋਂ ਤੇ ਉਹਨੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਵੀ ਅੰਮ੍ਰਿਤ ਛਕਾਓ ਤੇ ਸਿੰਘ ਸਜਾਓ। ਤਾਂ ਗੁਰੂ ਜੀ ਨੇ ਉਸ ਨੂੰ ਅੰਮ੍ਰਿਤ ਛਕਾਇਆ ਤੇ ਉਹਦਾ ਨਾਂ ਅਜਮੇਰ ਸਿੰਘ ਰੱਖਿਆ। ਤੇ ਇਸ ਤੋਂ ਬਾਅਦ ਗੁਰੂ ਜੀ ਇਸ ਤੋਂ ਅੱਗੇ ਤਲਵੰਡੀ ਸਾਬੇ ਨੂੰ ਤੁਰ ਗਏ। ਇਸ ਸਥਾਨ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।